ਉਹ ਤਾਂ ਨੂੰ ਦੱਸਿਆ ਜਾਏਗਾ ਕਿਸ ਤਰ੍ਹਾਂ ਦੇਖਦੇ ਉਹਨਾਂ ਦੇ ਇਸ ਬਿਆਨ ਨੂੰ ਕਹਿੰਦੇ ਆਪਦਾ ਹੀ ਮੇਅਰ ਹੋਵੇਗਾ ਮੇਅਰ ਇਸ ਵਾਰੀ ਪਾਛਪਾਦਾ ਹੋਏਗਾ ਔਰ ਉਹ ਲੋਕਾਂ ਦੇ ਚਿਹਰੇ ਦੱਸ ਰਹੇ ਨੇ ਦੇਖੋ ਜਿਹੜੇ ਬੰਦੇ ਅੱਜ ਹਜ਼ਾਰ ਨੂੰ 1100 ਕਹਿ ਰਹੇ ਨੇ ਉਹਨਾਂ ਤੋਂ ਇੱਕ ਗੱਲ ਪੁੱਛਣੀ ਹੈ ਅਸੀਂ ਉਹਨਾਂ ਤੋਂ ਪੁੱਛਣਾ ਹੈ ਕਿ ਪੈਸੇ ਕਿੱਥੇ ਨੇ ਉੱਤੇ ਦੱਸ ਦਿਓ 376000 ਕਰੋੜ ਦਾ ਰਿਣ ਪੰਜਾਬ ਸਰਕਾਰ ਨੇ ਲਿੱਤਾ ਤਨਖਾਵਾ ਲਈ ਪੈਸੇ ਨਹੀਂ ਨੇ 1100 ਵਧਣ ਲਈ ਪੈਸੇ ਕਿੱਥੋਂ ਆਣਗੇ ਉਹ ਤੇ ਦੱਸ ਦਿਓ ਸਾਰਿਆਂ ਤੋਂ ਵੱਡੀ ਜਿਹੜੀ ਇਹਨਾਂ ਦੀ ਕਾਰਸਥਾਨੀ ਹੈ ਉਹ ਕਾਰਸਥਾਨੀ ਹੈ ਕਿ ਜਿਹੜੇ ਰਿਵੈਨਿਊ ਵਧਣਾ ਚਾਹੀਦਾ ਹੈ ਕੰਮ ਕਰਕੇ ਉਹ ਰਿਵੈਨਿਊ ਪੰਜਾਬ ਦਾ ਘਟ ਹੋ ਰਿਹਾ ਹੈ ਨੰਬਰ 1 ਨੰਬਰ 2 ਦੀ ਜਿਹੜੇ ਪਰਦੇਸ਼ ਸੀ ਪੰਜਾਬ ਉਹ ਅੱਜ 27 ਨੰਬਰ ਤੇ ਬੈਠਿਆ ਹੈ ਉਹ 27 ਨੰਬਰ ਤੇ ਬੈਠਣ ਚ ਕਿੰਨਾ ਦਾ ਰੋਲ ਹੈ ਤੁਹਾਨੂੰ ਪਤਾ ਹੈ ਉਹ ਰੋਲ ਇਹਨਾਂ ਦਾ ਹੀ ਹੈ ਜਾਂ ਕਾਂਗਰਸ ਦਾ ਹੈ ਜਿਨ੍ਹਾਂ ਨੇ 84 ਦੇ ਦੰਗੇ ਕੀਤੇ ਬਾਕੀ ਹੋਰ ਉਲਟੇ ਕੰਮ ਕੀਤੇ ਉਹਨਾਂ ਦਾ ਜਾਂ ਇਹਨਾਂ ਦਾ ਉਹ ਦੋਨੋਂ ਇੱਕ ਸਿੱਕੇ ਦੇ ਦੋ ਪਹਿਲੂ ਨੇ ਉਹ ਜਿਹੜੇ ਪੁਰਾਣੇ ਇਹਨਾਂ ਦੇ ਨਾਲ ਦੇ ਬੰਦੇ ਸੀ ਉਹੀ ਉਸ ਪਾਸੇ ਚਲੇ ਗਏ ਨੇ ਉਹੀ ਇਸ ਪਾਸੇ ਆ ਗਏ ਨੇ ਇਹਨਾਂ ਨੇ ਜਨਤਾ ਦਾ ਕਦੇ ਕੋਈ ਕੰਮ ਨਹੀਂ ਕੀਤਾ ਤੇ ਭ੍ਰਸ਼ਟachar ਇਹਨਾਂ ਕਰਕੇ ਰੱਖਿਆ ਹੋਇਆ ਹੈ ਕਿ ਫਲਾਈਓਵਰ ਦੇ નીચે ਥੱਲੇ ਤੁਸੀਂ ਜਾ ਕੇ ਵੇਖੋ ਚਾਰੇ ਪਾਸੇ ਕੂੜੇ ਦੇ ਢੇਰ ਨੇ ਚਾਰੇ ਪਾਸੇ ਕੂੜੇ ਦੇ ਢੇਰ ਨੇ ਚਾਰੇ ਪਾਸੇ ਕੋਈ ਗੱਡੀ ਨਹੀਂ ਆਂਦੀ ਕੂੜਾ ਚੁੱਕਣ ਚਾਰੇ ਪਾਸੇ ਜਿਹੜੀ ਇੱਥੇ ਜਨੋਸ਼ਧੀ ਕੇਂਦਰ ਹੋਣੇ ਚਾਹੀਦੇ ਸੀ ਇੱਥੇ ਲੋਕਾਂ ਨੂੰ ਸਸਤੀ ਦਵਾਈਆਂ ਮਿਲਣੀ ਚਾਹੀਦੀਆਂ ਸਨ ਮੈਨੂੰ ਇੱਕ ਦੁਕਾਨ ਨਹੀਂ ਵਿਖੀ ਆ ਇੱਕ ਦੁਕਾਨ ਵੀ ਇੱਥੇ ਨਹੀਂ ਹੈ ਕਿ ਕਿਸੇ ਬੰਦੇ ਨੂੰ ਕਿਸੇ ਗਰੀਬ ਬੰਦੇ ਨੂੰ ਜਾ ਕੇ ਦਵਾਈ ਮਿਲ ਜਾਏ ਕਿਹੜੇ ਪਿੰਡਾਂ ਜਾ ਕੇ ਕਿਸੇ ਨੂੰ ਦਵਾਈ ਮਿਲ ਜਾਏ ਉਹ ਦੁਕਾਨ ਨਹੀਂ ਦੇਖੀ ਪਰ ਹਾਂ ਉਹ ਕਰਤਾਰਪੁਰ ਕੋਰੀਡੋਰ ਉਹ ਚੌੜੇ ਨੈਸ਼ਨਲ ਹਾਈਵੇਜ਼ ਉਹ ਤੁਹਾਡਾ ਜਿਹੜਾ ਲੁਧਿਆਣੇ ਦਾ ਜਮ ਲੱਗਦਾ ਸੀ ਉਹ ਜਮ ਜੂਮ ਬੰਦ ਹੋ ਗਏ ਤੇ ਜਿਹੜੇ ਸੈਂਟਰਲ ਗਵਰਨਮੈਂਟ ਦੇ ਕੰਮ ਸੀ ਉਹੀ ਕੰਮ ਹੋਏ ਨੇ ਸਟੇਟ ਗਵਰਨਮੈਂਟ ਦਾ ਤਾਂ ਕੋਈ ਕੰਮ ਹੀ ਨਹੀਂ ਹੋਇਆ ਤੇ ਇਸ ਕਰਕੇ ਮੈਂ ਬਾਰੀ-ਬਾਰੀ ਸਾਰਿਆਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀਆਂ ਕਿ ਜਿਹੜਾ ਨਿਵਾਰਣ ਹੈ ਨਾ ਮੁਸੀਬਤਾਂ ਦਾ ਉਹ ਨਿਵਾਰਣ ਮੋਦੀ ਸਰਕਾਰ ਚ ਹੀ ਹੈ ਪਰ ਮੋਦੀ ਸਰਕਾਰ ਮੋਦੀ ਜੀ ਤੇ ਆਪੇ ਆਕੇ ਤੇ ਲੋਕਲ ਬਾਡੀ ਦੇ ਇਲੈਕਸ਼ਨ ਨਹੀਂ ਲਾੜਨਾ ਨਾ ਉਹ ਭਾਜਪਾ ਨੇ ਲਾੜਨਾ ਹੈ ਉਹ ਭਾਜਪਾ ਨੇ ਜਿਹੜਾ ਲੋਕਲ ਬਾਡੀ ਦੇ ਇਲੈਕਸ਼ਨ ਲਾੜਨਾ ਉਹਦੇ ਹੱਥ ਮਜ਼ਬੂਤ ਕਰਨ ਲਈ ਸੈਂਟਰਲ ਗਵਰਨਮੈਂਟ ਜੋ ਵੀ ਕਰ ਸਕਦੀ ਹੈ ਉਹਨਾਂ ਨੂੰ ਟ੍ਰੇਨਿੰਗ ਦਾ ਸਮਝਾਣ ਦਾ ਦੱਸਣ ਦਾ ਪ੍ਰੋਬਲਮ ਕਿਦਾ ਖਤਮ ਕਰਨੀ ਨੇ ਔਰ ਸਾਡਾ ਮੇਅਰ ਬਨੇਗਾ ਤੇ ਉੱਥੇ ਕੰਮ ਹੋਏਗਾ ਤੇ ਮੇਰੀ ਸਾਰੇ ਤੁਹਾਡੇ ਵੱਲੋਂ ਸਾਰਿਆਂ ਨੂੰ ਦੁਰਖਾਸਤ ਹੈ ਕਿ ਇਸ ਵਾਰੀ ਪਾਜਪਾ ਦਾ ਮੇਅਰ ਬਨਾਓ ਪਾਜਪਾ ਦੇ ਸਾਰੇ ਕੈਂਡੀਡੇਟਸ ਨੂੰ ਜਿਤਾਓ ਤਾਂ ਕਿ ਸੈਟਲ ਗਵਰਨਮੈਂਟ ਮਿਲ ਕੇ ਤੁਹਾਡੇ ਜਿਹੜੇ ਕੰਮ ਨੇ ਨਾ ਜਿਹੜੇ ਰੁਕੇ ਹੋਏ ਕੰਮ ਨੇ ਉਹਨਾਂ ਨੂੰ ਪੂਰਾ ਕਰ ਸਕੇ ਪਾਜਪਾ ਵਰਕਰਾਂ ਵੱਲੋਂ ਕੱਲ ਵੀ ਇਹ ਨਾਲਾ ਚ ਪ੍ਰਦਰਸ਼ਨ ਕੀਤਾਗਾ ਉਹਨਾਂ ਦਾ ਕਹਿਣਾ ਹੈ ਕਿ ਕੈਬਨਿਟ ਮੰਤਰੀ ਕੁਲਦੀਪ ਢਾਲੀਵਾਲ ਸਰਕਾਰ ਦੀ ਸ਼ਹਿਰ ਤੇ ਬਹੁਤ ਸਾਰੀਆਂ ਜਾਲੀ ਵੋਟਾਂ ਬਣਾ ਰਿਆ ਉਸ ਨੂੰ ਲੈ ਕੇ ਪੋਨੀ ਇਹ ਨਾਲਾ ਜੀ ਵੱਲੋਂ ਵੀ ਪ੍ਰੈਸ ਵਾਰਤਾ ਕੀਤੀ ਗਈ ਸੀ ਤੁਸੀਂ ਅੱਜ ਤੇ ਕੀ ਕਹਿਣਾ ਚਾਹੋਗੇ ਕਿਸ ਤਰੀਕੇ ਆਪਣੇ ਵਰਕਰਾਂ ਦੇ ਉੱਤੇ ਸਾਥ ਦਿੱਤਾ ਜਾ ਸਕਦਾ ਨਹੀਂ ਵਰਕਰਾਂ ਦਾ ਸਾਥ ਵੀ ਦਿੱਤਾ ਜਾ ਸਕਦਾ ਦੇ ਹੀ ਰਹੇ ਨੇ ਲੇਕਿਨ ਜਿਹੜੀ ਜਾਲੀ ਵੋਟਾਂ ਦਾ ਕੰਮ ਹੈ ਨਾ ਇਹ ਸਟੇਟ ਐਡਮਿਨਿਸਟ੍ਰੇਸ਼ਨ ਦੇ ਹੱਥ ਚ ਹੁੰਦਾ ਹੈ ਇਹ ਦਿੱਲੀ ਵੀ ਮੈਂ ਵੇਖਿਆ ਕਿ ਇਹ ਹੁਣ ਰੋਹਿਂਗਿਆ ਤੇ ਬਾਕੀ ਸਾਰੀ ਵੋਟਾਂ ਜਿਹੜੀ ਦਿੱਲੀ ਚ ਕੱਟ ਰਹੀ ਨੇ ਤੇ ਇਹ ਆ ਕੇ ਉਹਦਾ অপੋਜੀਸ਼ਨ ਕਰ ਰਹੇ ਨੇ ਹੁਣ ਮੈਨੂੰ ਦੱਸੋ ਇੱਕ ਕਮਰੇ ਦਾ ਘਰ ਹੈ ਇਹ ਕਿਸੇ ਕੱਚੀ ਕਲੋਨੀ ਚ ਕੱਚੀ ਕਲੋਨੀ ਦੇ ਇੱਕ ਕਮਰੇ ਦੇ ਘਰ ਚ 250 ਵੋਟਾਂ ਨੇ ਉਹ ਬੰਦੇ ਇੱਕ ਦੇ ਉੱਤੇ ਇੱਕ ਵੀ ਬਿਠਾ ਦੇਉਣਾ ਤੇ ਤਾਂ ਵੀ ਉਸ ਕਮਰੇ 250 ਬੰਦੇ ਨਹੀਂ ਆ ਸਕਦੇ ਇਹੋ ਜਿਹਾ ਕੰਮ ਇਹਨਾਂ ਨੇ ਕਰਕੇ ਰੱਖੇ ਹੋਏ ਨੇ ਹੁਣ ਉਹ ਡਿਟੈਕਟ ਹੁੰਦੇ ਨੇ ਪਤਾ ਚੱਲਦਾ ਕਿ ਇਹਨਾਂ ਨੇ ਇਹਨਾਂ ਵੱਡਾ ਫਰਜ਼ੀ ਵਾਲਾ ਕੀਤਾ ਤੇ ਇਹ ਫਰਜ਼ੀ ਵਾਲਾ ਜਿੱਥੇ ਇਹ ਪਾਰਚ ਰਹਿਣਗੇ ਉੱਥੇ ਕਰਨਗੇ ਇਹਨਾਂ ਨੇ ਇੱਥੇ ਵੀ ਫਰਜ਼ੀ ਵਾਲਾ ਕੀਤਾ ਹੀ ਹੋਣਾ ਮੇਰੀ ਸਾਰਿਆਂ ਤੋਂ ਰਿਕੁਐਸਟ ਹੈ ਕਿ ਮੁਸਤੈਦੀ ਨਾਲ ਉੱਥੇ ਖਲੋ ਬੂਥਾਂ ਤੇ ਪੱਕੀ ਪਕੜ ਪਾਓ ਕਿਉਂਕਿ ਬੂਥਾਂ ਦੇ ਜਿਹੜੇ ਬੰਦੇ ਖਲੋਤੇ ਨੇ ਉਹਨਾਂ ਨੂੰ ਪਤਾ ਹੈ ਕਿ ਸਾਡਾ ਬੰਦਾ ਕਿਹੜੇ ਪਾਸੇ ਰਹਿੰਦਾ ਹੈ ਕਿਹੜੇ ਪਾਸੇ ਨਹੀਂ ਰਹਿੰਦਾ ਜਿਹੜੀ ਫਰਜ਼ੀ ਵੋਟਾਂ ਬਣਾਉਂਦੀ ਤੇ ਉੱਥੇ ਵੋਟਾਂ ਪਵਾਉਣ ਦੀ ਗੱਲ ਕਰਨ ਤੇ ਸਾਡੀ ਬਾਕੀ ਐਡਮਿਨਿਸਟ੍ਰੇਸ਼ਨ ਦਾ ਸਾਥ ਲੈ ਕੇ ਉਹ ਪੁਲਿਸ ਦਾ ਬਾਕੀ ਆ ਦਾ ਐਡਮਿਨਿਸਟ੍ਰੇਸ਼ਨ ਦਾ ਸਾਥ ਪ੍ਰਸ਼ਾਸਨ ਦਾ ਸਾਥ ਲੈ ਕੇ ਉਹਨਾਂ ਨੂੰ ਰੋਕਣ ਵੋਟਾਂ ਫਰਜ਼ੀ ਨਾ ਪਾਣ ਦਿਓ ਬਗ ਨੋਮੀਨੇਸ਼ਨ ਦਾ ਕ੍ਰਮ ਮੇਲੇ ਉਸ ਤੋਂ ਬਾਅਦ ਜਿਹੜੇ ਨੋਮੀਨੇਸ਼ਨ ਕਾਫੀ ਜ਼ਿਆਦਾ ਜਿਹੜੇ ਗੱਦ ਕੀਤੇ ਗਏ ਨਾ ਇਹ ਵੀ ਇੱਕ ਤੱਕੇਸ਼ਾਈ ਕੇਸ ਦੱਸੀ ਜਾਂਦੀ ਹੈ ਨਹੀਂ ਤੱਕੇਸ਼ਾਈ ਤੇ ਚਾਰੇ ਪਾਸੇ ਤੱਕੇਸ਼ਾਈ ਤੇ ਨੋਮੀਨੇਸ਼ਨ ਹੋਏ ਕੰਮ ਹੋਏ ਸੜਕਾਂ ਦੀ ਗੰਦਗੀ ਹੋਏ ਪਾਣੀ ਗੰਦਾ ਹੋਏ ਕੂੜੇ ਦੇ ਢੇਰ ਹੋਣ ਸਕੂਲਾਂ ਚ ਬੱਚਿਆਂ ਨੂੰ ਕਿਤਾਬਾਂ ਨਾ ਮਿਲਿਆ ਹੋਣ ਯੂਨੀਫਾਰਮ ਦੇ ਸਵੈਟਰ ਆਤਾਈ ਨਹੀਂ ਮਿਲene ਇਹ ਤਾਂ ਕਿਸੇ ਇਤੇ ਚਾਰੇ ਪਾਸੇ ਹੁਣ ਪਹਿਲੇ 1000 ਰੁਪਇਆ ਕਹਿ ਹੁਣ 1100 ਕਹਿ ਦੇਉ ਮੈਂ ਕਹਿੰਦੀ 2100 ਕਹਿ ਦੇਉ ਕਹਿ ਚ ਕੀ ਜਾਂਦਾ ਦੇਣਾ ਹੈ ਨਹੀਂ ਤੋ ਮੈਂ ਤਾਂ ਕਹਿ ਰਹੀ ਹਾਂ 1100 ਕਾਨੇ ਲੈ ਕੇ 11000 ਕਹਿ ਦਿੰਦੇ ਕਹਿ ਨਹੀਂ ਹੈ ਨਾ ਮੂੰਹ ਤੋ ਦੇਖੋ ਜ਼ਬਾਨ ਤੋ ਕੱਢਣਾ ਹੀ ਹੈ ਕੰਮ ਤੇੜਾ ਹੀ ਕਰਨਾ ਹੈ ਆਪਾ ਜਿਹੜਾ ਆਪਾਂ ਕਹਿੰਦੇ ਨੇ ਸੰਕਲਪ ਤੋਂ ਸਿੱਧੀ ਤਾਈ ਇੱਕ ਇੱਕ ਸ਼ਬਦ ਜਿਹੜਾ ਲਿਖਿਆ ਗਿਆ ਹੈ ਸੰਕਲਪ ਪੱਤਰ ਚ ਉਹ ਅਸੀਂ ਪੂਰਾ ਕਰਕੇ ਦੇਣਗੇ ਸਾਡਾ ਰਿਕਾਰਡ ਹੈ ਇਤਿਹਾਸ ਹੈ ਕਿ ਆਪਾਂ ਜਿਹੜਾ ਕਹਿੰਦੇ ਨੇ ਉਹ ਕਰਦੇ ਨੇ ਇਹਨਾਂ ਨੇ ਕਹਿਣਾ ਕੁਝ ਵੀ ਹੈ ਉਸ ਜ਼ਮਾਨ ਬਿਨਾ ਹੱਡੀ ਦੀ ਹੈ ਜੋ ਮਰਜ਼ੀ ਫੁੱਲ ਜਾਏਗੀ ਕੁਝ ਵੀ ਕਹ ਦੇਗੀ ਕੰਮ ਕਰਨੇ ਨਹੀਂ ਨੇ ਹੁਣ ਤੁਸੀਂ ਵੇਖ ਲੈਣਾ ਕਿ 1100 ਕਹੋ 11000 ਕਹਿ ਦਿਓ ਕੁਝ ਨਹੀਂ ਫੱਲੇ ਨਹੀਂ ਪੈਣਾ ਕਿਉਂਕਿ ਕੁਝ ਕਰਨਾ ਹੀ ਨਹੀਂ ਉਹ ਯਮਨਾ ਸਾਫ ਕਰਨ ਆਇਆ ਸੀ ਨਾ ਇਹਦਾ ਜਿਹੜਾ ਵੱਡਾ ਹੈ ਦਿੱਲੀ ਬੈਠਿਆ ਹੋਇਆ ਯਮਨਾ ਸਾਫ ਹੋ ਗਈ ਹੈ ਉਥੇ ਇਹਨੇ ਕਿਹਾ ਸੀ ਕਿ ਮੈਂ ਡੁਬਕੀ ਮਾਰਾਂਗਾ ਉਹ ਪਾਣੀ ਜਿੱਤੇ ਯਮਨਾ ਸਾਫ ਹੋਏਗੀ ਮੈਂ ਕਿਹਾ ਹੁਣ ਡੁਬਕੀ ਨਹੀਂ ਲੋਕਾਂ ਨੇ ਸੁੱਟ ਕੇ ਆਣਾ ਤੈਨੂੰ ਮੈਂ ਕਿਹਾ ਇੱਥੇ ਚਾਰੇ ਪਾਸੇ ਦੇਖੋ ਜਿਹੜਾ ਇਹਨਾਂ ਨੇ ਗੰਦਗੀ ਪਾਈ ਹੋਈ ਹੈ ਨਾ ਉਹ ਗੰਦਗੀ ਸਾਨੂੰ ਚੱਲਦੇ ਹੋਏ ਬੰਦੇ ਨੂੰ ਦਿਸ ਰਿਹਾ ਕਿ ਕੂੜਾ ਚੁੱਕਣ ਵਾਲੇ ਕੋਈ ਬੰਦੇ ਹੀ ਨਹੀਂ ਨੇ ਕੋਈ ਗੱਡੀ ਨਹੀਂ ਆ ਰਹੀ ਤੁਸੀਂ ਜਿਹੜੇ ਮੈਨੇਜਮੈਂਟ ਜਿੰਨੂੰ ਕਹਿੰਦੇ ਨੇ ਮੈਨੇਜਮੈਂਟ ਹੀ ਤੁਸੀਂ ਮਿਸ ਗਵਰਨੈਂਸ ਕਰਕੇ ਰੱਖਿਆ ਤੇ ਪੰਜਾਬ ਦੀ ਜਿਹੜੀ ਹਾਲਤ ਵਿਗਾੜਨ ਦਾ ਕੰਮ ਕੀਤਾ ਉਹ ਵੀ ਤੁਹਾਡੇ ਸਾਹਮਣੇ ਆ ਉਹ ਬਚਪਨ ਜਿਸੀਂ ਸੁਣਦੇ ਸੀ ਦਾਦਾ ਲਈ ਜ਼ਮੀਨ ਹੁਣ ਆਪਾਂ ਸੁਣਦੇ ਨੇ ਦਾਦਾ ਖਾਓ ਤੇ ਪੋਤਾ ਭਰੇ ਅੱਜ ਜਿੰਨੇ ਵੀ ਸਰਕਾਰ ਹੈ ਉਹ ਕਰਜ਼ੇ ਲੈ ਲੈ ਕੇ ਜਿਹੜੇ ਕੰਮ ਕਰ ਰਹੀ ਹੈ ਉਹ ਸਾਡੀ ਆਉਣ ਵਾਲੀ 2-3 ਪੀੜ੍ਹੀ ਨੇ ਭਰਨੇ ਪੈਣਗੇ ਕੁਫਰੀਚ ਕੁਝ ਵੀ ਨਹੀਂ ਹੈ ਜੀ ਤੁਸੀਂ ਜਿੱਥੋਂ ਉਧਾਰ ਲਓਗੇ ਉਹਨੂੰ ਅਗਲੀ ਜਨਰੇਸ਼ਨ ਅਗਲੀ ਜਨਰੇਸ਼ਨ ਨੇ ਪੂਰਾ ਕਰਨਾ ਹੈ ਕਹਾਂ ਜਾਓ ਤੇ ਦਾਦਾ ਕਹਿੰਦਾ ਇਹ ਮਕਾਨ ਬਣਾ ਦਿਓ ਮੇਰੀ ਆਉਣ ਵਾਲੀ ਪੀੜ੍ਹੀ ਨੂੰ ਜਾਏਗਾ ਐ ਸੋਗਾਤ ਹੈ ਮੇਰੀ ਹੁਣ ਉਹ ਤੁਸੀਂ ਮਕਾਨ ਆਪਣਾ ਬਣਾਓਗੇ ਤੇ ਜਿਹੜੀ ਸੜਕ ਬਿਜਲੀ ਪਾਣੀ ਦੇ ਬਿੱਲ ਨੇ ਨਾ ਉਹ ਤੁਹਾਡੇ ਪੋਤਿਆਂ ਨੇ ਪੋਤਿਆਂ ਨੇ ਭਰ ਲੈਣੇ ਇਹ ਇਹ ਹਾਲਤ ਇਹਨਾਂ ਨੇ ਪੰਜਾਬ ਦੀ ਕਰਤੀ ਹੈ ਕਿਸਾਨ ਵੀ ਧਰਨੇ ਤੇ ਬੈਠੇ ਹੋਏ ਉਹਦੇ ਬਾਰੇ ਕੀ ਕਹੋਗੇ ਅੱਜ 3 ਘੰਟੇ ਦੀ ਅਰੀਲਾ ਵੀ ਜਾਮ ਕੀਤੀ ਹੈ ਮੈਂ ਉਹਦੇ ਵਿੱਚ ਕੁਝ ਨਹੀਂ ਕਹਿਣਾ ਚਾਹੁੰਦੀ ਕਿਉਂਕਿ ਮੈਨੂੰ ਲੱਗਦਾ ਹੈ ਕਿ ਉਹਨਾਂ ਦੀ ਜਿਹੜੀ ਮੁਸ਼ਕਲਾਂ ਨੇ ਜਿਹੜੀ ਮੁਸ਼ਕਲਾਂ ਨੇ ਉਹ ਸਟੇਟ ਗਵਰਨਮੈਂਟ ਨੇ ਸਿੱਧੀ ਕਰਨੀ ਨੇ ਸਾਡੇ 3500 ਰੁਪਿਆ ਐਮਐਸਪੀ ਦਾ ਹਰਿਆਣਾ ਦੇ ਰਿਹਾ ਪੰਜਾਬ ਕਦੇ ਲਈ ਨਹੀਂ ਦਿੰਦਾ ਕੋ ਪੰਜਾਬ ਨੂੰ ਦੇ ਦੇ ਦੇਖ ਪੰਜਾਬ ਬਾਜਰੇ ਦਾ ਤੇ ਰੈਸਿਵ ਹੈ ਜੋ ਕਹਦੀ ਕੇਂਦਰ ਸਰਕਾਰ ਦੀ ਦੇਖ ਅਗਰੈਸਿਵ ਹੋਣ ਦਾ ਕੀ ਹੈ ਯਾਰ ਤੁਸੀਂ ਅਗਰੈਸਿਵ ਹੋਣ ਦਿਓ ਜਿਨ੍ਹਾਂ ਨੇ ਕੰਮ ਨਹੀਂ ਕਰਨਾ ਉਹਨਾਂ ਤੋਂ ਅੱਜ ਦੇਖੋ ਸਰਕਾਰ 'ਚ ਜਿਹੜਾ ਬੰਦਾ ਰਿਹਾ ਹੈ ਉਹਨੂੰ ਹਿਸਾਬ ਦੇਣਾ ਹੈ ਉਹਨੂੰ ਆਪਣਾ ਰਿਪੋਰਟ ਕਾਰਡ ਦੇਣਾ ਹੈ ਇਹਨਾਂ ਤੋਂ ਬੋਲੋ ਇਹਨਾਂ ਤੋਂ ਆਪਾਂ ਸਾਰਿਆਂ ਨੇ ਮਿਲ ਕੇ ਇੱਕੋ ਗੱਲ ਕਰਨੀ ਹੈ ਕਿ ਹੁਣ ਕਿਨੇ ਕੀ ਕੀਤਾ ਕੀ ਕੀਤਾ ਛੱਡ ਦਿਓ ਨਾ ਇਲੈਕਸ਼ਨ ਲੋਕਲ ਬਾਡੀ ਦਾ ਹੈ ਤੁਸੀਂ ਲੋਕਲ ਬਾਡੀ 'ਚ ਕਿੰਨਾ ਕੰਮ ਕੀਤਾ ਉਹਦਾ ਹਿਸਾਬ ਸਾਨੂੰ ਦੇ ਦਿਓ ਰਿਪੋਰਟ ਕਾਰਡ ਤੁਹਾਡਾ ਚਾਹੀਦਾ ਹੈ ਕਿਉਂਕਿ ਸਰਕਾਰ ਤੁਸੀਂ ਰਹੇ ਹੋ ਜਿਹੜਾ ਬੰਦਾ ਨਹੀਂ ਰਿਹਾ ਉਹਦਾ ਰਿਪੋਰਟ ਕਾਰਡ ਕਾ ਦੇ ਲਈ ਉਹਨੂੰ ਮੌਕਾ ਮਿਲੇਗਾ ਤੇ ਰਿਪੋਰਟ ਕਾਰਡ ਦੇਗਾ ਨਾ ਜਿਨ੍ਹਾਂ ਨੇ ਕੰਮ ਤੁਸੀਂ ਕੰਮ ਦਾ ਵਾਅਦਾ ਕੀਤਾ ਸੀ ਅੱਜ ਸਾਨੂੰ ਦਿਸਦਾ ਕਿ ਤੁਸੀਂ ਵਾਅਦਾ ਕਲਾਫਤ ਕੀਤੀ ਹੈ ਕਿਸੇ ਦਾ ਕੋਈ ਥੇਲੇ ਦਾ ਕੰਮ ਨਹੀਂ ਕੀਤਾ ਤੇ ਹੁਣ ਤੁਸੀਂ ਰਿਪੋਰਟ ਕਾਰਡ ਦਿਓ ਰਿਪੋਰਟ ਤੁਹਾਡੀ ਪੁੱਛਣੀ ਹੈ ਭਟਕਾਨ ਦਾ ਕੋਸ਼ਿਸ਼ ਨਾ ਕਰੋ ਇਹਨੇ ਨਹੀਂ ਕੀਤਾ ਉਹਨੇ ਨਹੀਂ ਕੀਤਾ ਮੈਂ ਕਿਤੇ ਜਾਂਦੀਆਂ ਕੋਈ ਕਹੇ ਉਹ ਉਸ ਕਰਕੇ ਨਹੀਂ ਹੋਇਆ ਉਹ ਉਹ ਨਹੀਂ ਕਰ ਰਿਹਾ ਮੈਂ ਕਿਹਾ ਭਾਨੇਬਾਜ਼ੀ ਬੰਦ ਕਰੋ ਨਾ ਦੱਸੋ ਤੁਸੀਂ ਕੀ ਕੀਤਾ ਉਹ ਦੱਸ ਦਿਓ ਮੈਨੂੰ ਅੱਜ ਪੰਜਾਬ ਦੀ ਸਾੜੀ-ਸਾਰੀ ਕੌਮ ਨੂੰ ਇਕੱਠੇ ਹੋ ਕੇ ਪੁੱਛਣਾ ਹੈ ਕਿ ਤੁਹਾਨੂੰ ਅਸੀਂ ਸਰਕਾਰ 'ਚ ਬਿਠਾਇਆ ਤੁਸੀਂ ਦੱਸੋ ਤੁਸੀਂ ਕੀ ਕੀਤਾ ਲੇਕਿਨ ਮੈਮ ਜਿਹੜਾ ਫਾਰਮਰ ਹੈ ਇਸ ਟਾਈਮ ਬਹੁਤ ਜ਼ਿਆਦਾ ਉਹਨਾਂ ਦਾ ਪ੍ਰੋਬਲਮ ਹੈ ਮੇडम ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਕਿ ਕੈਂਸਰ ਤੱਕ ਉਹ ਪਹੁੰਚ ਚੁੱਕੇ ਨੇ ਕਿ ਲੱਗਦਾ ਕਿ ਉਹਨਾਂ ਦੀ ਡੈਥ ਤਾਂ ਹੋ ਗਈ ਤੇ ਜਦ ਕੋਈ ਹਸਪਤਾਲ ਦੀ ক্লোਜ ਹੋ ਜਾਂਦਾ ਕੋਈ ਪ੍ਰੋਬਲਮ ਹੋ ਸਕਦੀ ਹੈ ਬੀਜੇਪੀ ਨੂੰ ਕਿਉਂਕਿ ਲਗਾਤਾਰ ਪ੍ਰੋਟੈਸਟ ਦੇਖੋ ਮੇਰੀ ਗੱਲ ਸੁਣੋ ਰੱਬ ਸਾਰਿਆਂ ਨੂੰ ਲੰਬੀ ਉਮਰ ਦੇ ਰੱਬ ਸਾਰਿਆਂ ਦੇ ਘਰ ਪਰਿਵਾਰ ਨੂੰ ਠੀਕ ਰੱਖੇ ਐ ਤੇ ਮੈਂ ਈਸ਼ਵਰ ਤੋਂ ਪ੍ਰਾਰਥਨਾ ਕਰਦੀ ਆਂ ਬਾਕੀ ਜਿਹੜੀ ਰਾਜਨੀਤੀ ਹੈ ਪੋਲਿਟਿਕਸ ਹੈ ਉਹ ਚਲਦੀ ਰਹੇਗੀ ਉਹਤੇ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੀ ਕਿਉਂਕਿ ਇਲੈਕਸ਼ਨ ਜਿਹੜੇ ਨੇ ਨਾ ਉਹ ਲੋਕਲ ਇਲੈਕਸ਼ਨ ਨੇ ਮਿਨਿਸਪੈਲਟੀ ਦੇ ਇਲੈਕਸ਼ਨ ਨੇ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਰਹਿ ਚੁੱਕੀ ਹੈ ਅੱਜ ਮੈਨੂੰ ਇਹ ਦੱਸ ਦਿਓ ਕੂੜੇ ਦੇ ਢੇਰ ਕਾਦੇ ਲਈ ਨਹੀਂ ਦੱਡਾਇ ਅੱਜ ਮੈਨੂੰ ਦੱਸੋ ਕਾਦੇ ਲਈ ਤੁਹਾਡੀ ਗੱਡੀਆਂ ਨਹੀਂ ਆਂਦੀਆਂ ਅੱਜ ਮੈਨੂੰ ਦੱਸੋ ਕਾਦੇ ਲਈ ਤੁਹਾਡੇ ਹਸਪਤਾਲਾਂ ਦਵਾਈਆਂ ਨਹੀਂ ਮਿਲਦੀਆਂ ਅੱਜ ਮੈਨੂੰ ਦੱਸੋ ਬੱਚਿਆਂ ਦੇ ਐਨੀ ਅੰਡਰ ਆ ਗਈ ਹੈ ਬੱਚਿਆਂ ਨੂੰ ਅੱਤ ਸਕੁਆਟਰ ਕਾਦੇ ਲਈ ਨਹੀਂ ਮਿਲੇ ਉਹ ਪੈਸੇ ਕਿੱਥੇ ਗਏ ਨੇ ਅੱਜ ਮੈਨੂੰ ਦੱਸੋ ਨੋ ਆਬਜੈਕਸ਼ਨ ਸਰਟੀਫਿਕੇਟ ਨਕਸ਼ਾ ਪਾਸ ਕਰਾਂ ਦੀ ਇਹਨਾਂ ਪ੍ਰਸ਼ਾਸਨ ਚਾਰ ਸਾਲੂ ਪੈਸੇ ਵੱਧ-ਵੱਧ ਕਰਕੇ ਕਾਦੇ ਲਈ ਦੇਣੇ ਪੈਂਦੇ ਨੇ ਤੇ ਸਾਡੇ ਕੰਮ ਨਹੀਂ ਹੁੰਦੇ ਅੱਜ ਤੁਹਾਡਾ ਜਵਾਬ ਦਾ ਕੰਮ ਹੈ ਅੱਜ ਦੱਸੋ ਇੱਥੇ ਜਿਹੜੇ ਟ੍ਰੈਫਿਕ ਜੈਮ ਲੱਗ ਰਹੇ ਨੇ ਉਹ ਸੜਕਾਂ ਟੁੱਟੀਆਂ ਹੋਈਆਂ ਨੇ ਪਾਣੀ ਤੇ ਸੀਵਰ ਦਾ ਪਾਣੀ ਕਾਦੇ ਲਈ ਮਿਕਸ ਹੋ ਕੇ ਆ ਰਿਹਾ ਹੈ ਪਾਣੀ ਦੀ ਸਮੱਸਿਆ ਤੁਸੀਂ ਕਦੋਂ ਠੀਕ ਕਰੋਗੇ ਅੱਜ ਸਵਾਲ ਉਹਨਾਂ ਤੋਂ ਪੁੱਛਣ ਦਾ ਟਾਈਮ ਹੈ ਬਾਕੀ ਕੋਈ ਹੋਰ ਗੱਲ ਨਹੀਂ ਸਬਜੈਕਟ ਨੂੰ ਡਾਇਵਰਟ ਨਹੀਂ ਕਰਨਾ ਸਬਜੈਕਟ ਅੱਜ ਦਾ ਜਿਹੜਾ ਸਬਜੈਕਟ ਹੈ ਉਹ ਮਿਨਿਸਪੈਲਟੀ ਦੇ ਇਲੈਕਸ਼ਨ ਨੇ ਮੈਮ ਲਾਸਟ ਟਾਈਮ ਜਦੋਂ ਭਾਜਪਾ ਦੇ ਮੇਅਰ ਬਣੇ ਸੀ ਤਾਂ ਉਸ ਕਰਦਾ ਕਾਗਜ਼ਦ ਦਾ ਸਮਝੌਤਾ ਸੀਗਾ ਕੀਨ ਫਿਊਚਰ ਪਲਾਨਿੰਗ ਹੈ ਕਿ ਕਾਲੀਕਲ ਦੇ ਨਾਲ ਕੋਹਾਡ ਕਲੈਬੋਰੇਸ਼ਨ ਕਰਕੇ ਮੇਰੇ ਮਾਲ ਸਕੇ ਮੇਰੀ ਮੇਰੀ ਗਾਲ ਸੁਣੋ ਮੇਰੀ ਗਾਲ ਸੁਣੋ ਇਹੋ ਜਿਹੀ ਕੋਈ ਚੀਜ਼ ਹੋਣੀ ਤੇ ਤੁਹਾਨੂੰ ਦੱਸ ਹੀ ਦੇਣੀ ਹੈ ਏ ਛੁੱਪਣ ਵਾਲੀ ਚੀਜ਼ਾਂ ਤੇ ਹੈ ਨਹੀਂ ਅੱਜ ਤਾਈ ਇਹੋ ਜਿਹੀ ਕੋਈ ਚੀਜ਼ ਨਹੀਂ ਹੈ ਜਦੋਂ ਕੁਝ ਵੀ ਹੋਏਗਾ ਕੋਈ ਵੀ ਹੋਏਗਾ ਤੁਹਾਨੂੰ ਪਹਿਲਾਂ ਦੱਸ ਦਿਆਂਗੀ ਥੈਂਕ ਯੂ ਸੋਮੇ ਥੈਂਕ ਯੂ ਕਾਲ ਨਮਸਤੇ ਸਾਰਿਆਂ ਨੂੰ ਆ ਮੈਂ بڑے ਛੇਰ ਬੜੀ ਵਾਰੀ ਅੰਬਸਰ ਆਂਦੀ ਰਹੀਆਂ ਤੇ ਹੁਣ ਹਾਲਤ ਜਿਹੜੀ ਹੈ ਪਹਿਲਾਂ ਤੋਂ ਖਰਾਬ ਤੇ ਖਰਾਬ ਹੋਰ ਖਰਾਬ ਦਿਸ ਰਹੀ ਹੈ ਇੱਥੇ ਚਲਦੇ ਚਲਦੇ ਤੁਰਦੇ ਤੁਰਦੇ ਇੰਨੇ ਕੂੜੇ ਦੇ ਢੇਰ ਲਾਏ ਹੋਏ ਨੇ ਮੈਂ ਜਦੋਂ ਲੋਕਾਂ ਤੋਂ ਪੁੱਛਿਆ ਮੈਂ ਕਿਹਾ ਇੰਨੇ ਢੇਰ ਕਾਦੇ ਲਈ ਨੇ ਕਹਿੰਦੇ ਨੇ ਗੱਡੀ ਨਹੀਂ ਆਂਦੀ ਜੀ ਜਿਹੜੀ ਤੁਹਾਡੇ ਵੇਲੇ ਗੱਡੀ ਆਂਦੀ ਸੀ ਕੂੜਾ ਚੁੱਕਣ ਲਈ ਹਰ ਗਲੀ 'ਚ ਉਹ ਗੱਡੀ ਆਣੀ ਬੰਦ ਹੋ ਗਈ ਹੈ ਇਹ ਜਿਹੜਾ ਚੋਣ ਹੈ ਇਹ ਚੋਣ ਮਿਨਿਸਪਲ ਬੋਡੀ ਦਾ ਲੋਕਲ ਬੋਡੀ ਦਾ ਇਲੈਕਸ਼ਨ ਹੈ ਲੋਕਲ ਬਾਡੀ ਦੇ ਇਲੈਕਸ਼ਨ ਜਿਹੜੇ ਲੋਕਲ ਬਾਡੀ ਦੇ ਕੰਮ ਨੇ ਉਹ ਹੁੰਦੇ ਹੋਏ ਮੈਨੂੰ ਦਿਸ ਨਹੀਂ ਰਹੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ ਆਪਾਂ ਪੰਜਾਬੀਆਂ ਨੇ ਮਿਲ ਕੇ ਉਹ ਸਰਕਾਰ ਨੇ ਆਪਣੇ ਜਿਹੜਨੇ ਵਾਦੇ ਸੀ ਉਹ ਵਾਦਾ ਫਿਰੋਸ਼ੀ ਕੀਤੀ ਹੈ ਵਾਦਾ ਖਫਾਈ ਕੀਤੀ ਹੈ ਕਿਤੇ ਕਿਸੇ ਨੇ ਕੋਈ ਵਾਦਾ ਪੂਰਾ ਨਹੀਂ ਕੀਤਾ 1000 ਰੁਪਏ ਹਰ ਮੇਲਾ ਨੂੰ ਦੇਣ ਦਾ ਕੰਮ ਕਰਨ ਲਈ ਗਿਆ ਸੀ ਮੈਂ ਟੁਰਦੇ ਟੁਰਦੇ ਬਹੁਤਾਂ ਨੂੰ ਪੁੱਛਿਆ ਮੈਂ ਕਿਹਾ ਕੋਈ ਇੱਕ ਮੈਨੂੰ ਇਹੋ ਜਿਹੀ ਔਰਤਾਂ ਮਿਲਾਓ ਜਿਨ੍ਹਾਂ ਨੂੰ 1000 ਰੁਪਏ ਉਹਨਾਂ ਦੇ ਬੈਂਕ ਅਕਾਊਂਟ ਚ ਆਏ ਨਹੀਂ ਇਹੋ ਜਿਹਾ ਕੋਈ ਬੰਦਾ ਨਹੀਂ ਮਿਲਿਆ ਲੋਕਾਂ ਤੋਂ ਗੱਲ ਕੀਤੀ ਤੇ ਉਹਨਾਂ ਨੇ ਇੱਕੋ ਗੱਲ ਕਹੀ ਕਿ ਜਿਹੜਾ ਪਾਣੀ ਪੀਂਦਾ ਹੈ ਤੇ ਸੀਵਰ ਦਾ ਉਹ ਮਿਕਸ ਹੋ ਕੇ ਨਾਲੀਆਂ ਚ ਆ ਰਿਹਾ ਹੈ ਨਾਲੀ ਦਾ ਪਾਣੀ ਤੇ ਨਲ ਦਾ ਪਾਣੀ ਫਰਕ ਹੀ ਨਹੀਂ ਪਤਾ ਚੱਲ ਰਿਹਾ ਐਨੀ ਬੋ ਮਾਰ ਰਿਹਾ ਹੈ ਤੇ ਇਹੋ ਜੇ ਪਾਣੀ ਸੀਵਰ ਦੀ ਜਿਹੜੀ ਇੱਥੇ ਕਮੀ ਦਿਸਦੀ ਹੈ ਪਹਿਲਾਂ ਸੀਵਰ ਨਹੀਂ ਜਿਹੜੇ ਈਸਟਰਨ ਪਾਰਟ ਚ ਨੇ ਪਿੰਡਾਂ ਚ ਨੇ ਉਥੇ ਕੋਈ ਪਾਣੀ ਦੀ ਤੇ ਸੀਵਰ ਦੀ ਵਿਵਸਥਾ ਨਹੀਂ ਹੈ ਅੱਜ ਵੀ ਖੁੱਲੇ ਨਾਲੇ ਤੁਰ ਰਹੇ ਨੇ ਉਹ ਨਾਲੀਆਂ ਦਾ ਕੋਈ ਕੰਮ ਨਹੀਂ ਹੋਇਆ ਭਗਤਾਵਾਲਾ ਦੇ ਤੇ ਚੱਬਲ ਦਾ ਉਹ ਕੂੜੇ ਦੇ ਢੇਰ ਬਨੇ ਹੋਏ ਨੇ ਜਿਨ੍ਹਾਂ ਫਲਾਈਓਵਰ ਤੇ ਬਾਕੀ ਕੰਮ ਅਸੀਂ ਸ਼ੁਰੂ ਕੀਤਾ ਸੀ ਉਹ ਅੱਜ ਵੀ ਬੰਦ ਪਿਆ ਹੈ ਨੋਸੋ ਕਰੋੜ ਤੋਂ ਵੱਧ ਪੈਸਾ ਸੈਂਟਰਲ ਗਵਰਨਮੈਂਟ ਨੇ ਭੇਜਿਆ ਹੈ ਸਮਾਰਟ ਸਿਟੀ ਲਈ ਅੰਮ੍ਰਿਤਸਰ ਦਾ ਉਹ ਪੈਸਾ ਇਹਨਾਂ ਨੇ ਕਿੱਥੇ ਖਾਇਆ ਕਿੱਥੇ ਲਾਇਆ ਉਹ ਮੈਨੂੰ ਦਿਸਦਾ ਨਹੀਂ ਹੈ ਲਾਇਆ ਹੋਇਆ ਤੇ ਕਿਤੇ ਵੀ ਨਹੀਂ ਦਿਸਦਾ ਹਸਪਤਾਲਾਂ ਦੀ ਹਾਲਤ ਵੀ ਖਰਾਬ ਹੈ ਜਿਹੜੀ ਆਮ ਜਨਤਾ ਜਿਹੜੀ ਬਿਮਾਰੀ ਸਮਾਰੀ ਦੇ ਹਰ ਘਰ 'ਚ ਕੋਈ ਨਾ ਕੁਝ ਰਹਿੰਦਾ ਹੀ ਹੈ ਉਹ ਬੰਦੇ ਨੂੰ ਜਾਨ ਲਈ ਕੋਈ ਕੰਮ ਨਹੀਂ ਹੋ ਰਿਹਾ ਨੋਨ ਟ੍ਰਾਂਸਪੇਰੈਂਟ ਤਰੀਕੇ ਨਾਲ ਕੰਮ ਹੋ ਰਿਹਾ ਹੈ ਜਿਹੜੇ ਲੋਕਾਂ ਨੂੰ ਨੋ ਆਬਜੈਕਸ਼ਨ ਸਰਟੀਫਿਕੇਟ ਚਾਹੀਦੇ ਨੇ ਮਕਾਨ ਬਣਾਣ ਲਈ ਨਕਸ਼ੇ ਪਾਸ ਕਰਨ ਲਈ ਉਥੇ ਵੀ ਬੇਈਮਾਨੀ ਦਾ ਅੱਡਾ ਬਣਿਆ ਹੋਇਆ ਹੈ ਰਿਸ਼ਵਤ ਖੋਰੀ ਬੇਈਮਾਨੀ ਕਮਿਨੀ ਕਰਨਾ ਨਿਕੰਮਾਪਨ ਚਾਰੇ ਪੈਸੇ ਜਿਹੜੇ ਹੈ ਅਵਿਵਸਥਾ ਦਿਸ ਰਹੀ ਹੈ ਉਹ ਅਵਿਵਸਥਾ ਦਾ ਜਿਹੜਾ ਕਾਰਨ ਹੈ ਉਹ ਕਾਰਨ ਕਿਤੇ ਨਾ ਕਿਤੇ ਮਿਸ ਗਵਰਨੈਂਸ ਜਿਹੜਾ ਦੁਰਵਿਵਹਾਰ ਤੇ ਦੁਰਸ਼ਾਸਨ ਜਿਹੜਾ ਹੈ ਉਹ ਦਿਸਦਾ ਹੈ ਇਹ ਮੰਦਰ ਤੇ ਹਰਮੰਦਰ ਸਾਹਿਬ ਦੀ ਪਵਿੱਤਰ ਭੂਮੀ ਹੈ ਇਹ ਭੂਮੀ ਦੁਰਗਿਆਨਾ ਮੰਦਰ ਦੀ ਪਵਿੱਤਰ ਭੂਮੀ ਹੈ ਇੱਥੇ ਸਾਡੇ ਪੁਰਖਿਆਂ ਨੇ ਬਹੁਤ ਤਪੱਸਿਆ ਕਰਕੇ ਇਹ ਜ਼ਮੀਨ ਨੂੰ ਸਾਧਿਆ ਹੈ ਲੇਕਿਨ ਜਿਹੜੇ ਗਲਤ ਹੱਤਾ ਜਾਣ ਕਰਕੇ ਅੱਜ ਸਾਡੇ ਬੱਚੇ ਡਰੱਗ ਐਡਿਕਸ਼ਨ ਦੇ ਨਸ਼ੇ ਦੀ ਲੱਤ ਚ ਆਏ ਹੋਏ ਨੇ ਨਿਕੰਮਾਪਨ ਚਾਰੇ ਪਾਸੇ ਦਿਸਦਾ ਹੈ ਪੁਲਿਸ ਦਾ ਕੰਮ ਨਹੀਂ ਦਿਸਦਾ ਤੇ ਸਿਕਿਉਰਿਟੀ ਵਧਾਣ ਲਈ ਸੁਰੱਖਿਆ ਦਾ ਮਾਹੌਲ ਪੈਦਾ ਕਰਨ ਲਈ ਅਸੀਂ ਸੀਸੀਟੀਵੀ ਕੈਮਰੇ ਵਾਈਫਾਈ ਬੱਚਿਆਂ ਦੀ ਪੜਾਈ ਲਿਖਾਈ 'ਚ ਵੀ ਮਦਦ ਮਿਲੇ ਉਹ ਕਵਰੇਜ ਦਾ ਕੰਮ ਕਰਨਗੇ ਸਫਾਈ ਦਾ ਕੰਮ ਕਰਨਾ ਪਾਣੀ ਦਾ ਕੰਮ ਕਰਨਾ ਜਿਹੜੀ ਸਮੱਸਿਆਵਾਂ ਨੇ ਲੋਕਾਂ ਦੀ ਉੱਥੇ ਭ੍ਰਸ਼ਟਾਚਾਰ ਘੱਟ ਹੋਏ ਤੇ ਟਰਾਂਸਪੇਰੈਂਟ ਤਰੀਕੇ ਨਾਲ ਗਵਰਨੈਂਸ ਚੱਲੇ ਜਿਹੜਾ ਹਰ ਨੋ ਆਬਜੈਕਸ਼ਨ ਸਰਟੀਫਿਕੇਟ ਦੇ ਪੈਸੇ ਲੋਕਾਂ ਨੂੰ ਦੇਣੇ ਪੈਂਦੇ ਨੇ ਉਹਨਾਂ ਦੇ ਨੇਪੈਣ ਤੇ ਡਿਜੀਟਲ ਟਰਾਂਸਫਰਮੇਸ਼ਨ ਜਿਹਨੂੰ ਕਹਿੰਦੇ ਨੇ ਕਿ ਡਿਜੀਟਲ ਤਰੀਕੇ ਨਾਲ ਪੈਸਾ ਤੇ ਬਾਕੀ ਕੰਮ ਲੈਣ ਦੇਣ ਦਾ ਹੋਏ ਤਾਂ ਕਿ ਸਾਰਿਆਂ ਦਾ ਰਿਕਾਰਡ ਮੇਨਟੇਨ ਕਰਨ ਲਈ ਕਿਸੇ ਨੂੰ ਕੋਈ ਪ੍ਰੋਬਲਮ ਵੀ ਨਾ ਹੋਵੇ ਔਰ ਸਾਰਿਆਂ ਨੂੰ ਰੇਟ ਵੀ ਪਤਾ ਹੋਵੇ ਕਿ ਨਕਸ਼ਾ ਪਾਸ ਕਰਾਉਣ ਦੇ ਇੰਨੇ ਪੈਸੇ ਲੱਗਣੇ ਨੇ ਸੜਕਾਂ ਦੇ ਪੈਸੇ ਕਿੱਥੇ ਗਏ ਉਹ ਸਾਰਿਆਂ ਨੂੰ ਪਤਾ ਚੱਲੇ ਜਿਹੜਾ ਐਮ.ਐਲ.ਏ ਲੈਡ ਦਾ ਬਾਕੀਆ ਦਾ ਪੈਸਾ ਕਿੱਥੇ ਜਾ ਰਿਹਾ ਕੀ ਹੋ ਰਿਹਾ ਕਿਸੇ ਨੂੰ ਕੁਝ ਪਤਾ ਨਹੀਂ ਹੈ 스마트 ਸਿਟੀ ਦਾ ਪੈਸਾ ਕਿੱਥੇ ਗਿਆ ਉਹ ਵੀ ਕਿਸੇ ਨੂੰ ਨਹੀਂ ਪਤਾ ਹੈ ਸੈਂਟਰਲ ਗਵਰਨਮੈਂਟ ਦੇ ਨਾਲ ਮਿਲ ਕੇ ਜਿਹੜੀ ਸਮੱਸਿਆਵਾਂ ਨੇ ਚਾਹੇ ਉਹ ਕੂੜੇ ਦੇ ਢੇਰ ਹੋਣ ਚਾਹੇ ਬਾਕੀ ਕੰਮ ਹੋਣ ਅੰਮ੍ਰਿਤ ਯੋਜਨਾ ਹੈ 스마트 ਸਿਟੀ ਯੋਜਨਾ ਹੈ ਉਤੇ ਪੈਸੇ ਲੈ ਕੇ ਸੈਂਟਰਲ ਤੋਂ ਆਪਾਂ ਇੱਥੇ ਕੰਮ ਕਰਨਗੇ ਤੇ ਲੋਕਲ ਬਾਡੀ ਦੀ ਜਿਹੜੀ ਵੀ ਸਸਟੇਨੇਬਲ ਮਾਡਲ ਗਰੋਥ ਦਾ ਹੈ ਅਰਥ ਵਿਵਸਥਾ ਠੀਕ ਕਰਨ ਦਾ ਹੈ ਲੋਕਲ ਲੈਵਲ ਤੇ ਲੋਕਾਂ ਨੂੰ ਕੰਮ ਕਰਨ ਦਾ ਜਿਹੜੇ ਵੀ ਕੰਮ ਨੇ ਉਹ ਪਾਜਪਾਦੀ ਸਰਕਾਰ ਕਰਕੇ ਦੇਗੀ ਕੋਈ ਤੁਹਾਡੇ